ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੇਰੇ ਮਗਰਲੇ ਪਾਸੇ ਦੇਖੋ, ਆ ਇਆਲੀ ਪਿੰਡ ਆ, ਦੇਖੋ ਪਾਣੀ ਪਾਣੀ ਆ। ਇਦਾਂ ਲੱਗਦਾ ਵੀ ਜਿੱਦਾਂ ਕਈ ਕਿਲੋਮੀਟਰ ਦਾ ਏਰੀਆ ਇੱਥੇ ਜਿਹੜੇ ਪਾਣੀ ਦੀ ਮਾਰ ਦੇ ਹੇਠ ਆ ਗਿਆ ਆ। ਸੋ ਆਪਾਂ ਇਸ ਵੇਲੇ ਇਆਲੀ ਪਿੰਡ ਵਿੱਚ ਖੜੇ ਆ। ਵੀਰ ਹੁਣਾਂ ਨੇ ਤੁਹਾਨੂੰ ਇੱਕ ਬੇਨਤੀ ਵੀ ਕੀਤੀ ਸੀ ਵੀ ਸਾਨੂੰ ਮਿੱਟੀ ਦੀ ਲੋੜ ਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਅੱਜ ਉਹ ਇੱਕ ਹੋਰ ਬੇਨਤੀ ਕਰਨ ਲੱਗੇ ਆ। ਮੇਰਾ ਵੀਰ, ਸਾਰੇ ਜਣੇ ਉਹਨਾਂ ਦੇ ਅਹ, ਤੁਸੀਂ ਆਪ ਹੀ ਸੁਣ ਲਓ। ਵੀਰ ਜੀ ਹੁਣੀ ਤੁਹਾਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਸਮੂਹ ਪੰਜਾਬੀਆਂ ਨੂੰ, ਜਿਹੜੇ ਅਹ, ਜਿੱਥੇ ਵੀ ਹੜ੍ਹ ਆਏ ਆ, ਉਹਨਾਂ ਦੀ ਜੇ ਮਦਦ ਕਰਨਾ ਚਾਹੁੰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਰਛਪਾਲ ਸਿੰਘ ਆ, ਮੇਰਾ ਪਿੰਡ ਇਹੀ ਆਹਲੀ ਕਲਾਂ ਜੀ ਤੇ ਆਹਲੀ ਖੁਰਦ ਸਾਡਾ ਪਿੰਡ, ਦੋਨੇ ਇਕੱਠੇ ਹੀ ਅਲੱਗ-ਅਲੱਗ ਪਿੰਡ ਆ। ਤੇ ਉਦੋਂ ਸਾਡੇ ਵੀਰਾਂ ਨੇ ਨਾ ਅਸੀਂ ਇੱਕ ਵੀਡੀਓ ਪਾਈ ਸੀ ਕਿ ਸਾਨੂੰ ਮਿੱਟੀ ਦੀ ਲੋੜ ਆ ਬਹੁਤ ਜ਼ਿਆਦੀ, ਸਾਨੂੰ ਲੋੜ ਵੀ ਆ ਬਹੁਤ ਜ਼ਿਆਦੀ, ਸਾਨੂੰ ਮਿੱਟੀ, ਬੋਰੇ ਤੇ ਜਿੱਦਾਂ ਸਾਡੇ ਜਾਲਾਂ ਵਾਸਤੇ ਤਾਰ ਤੇ ਡੀਜ਼ਲ, ਸਭ ਤੋਂ ਜਿਹੜਾ ਵੱਧ ਉਹ ਡੀਜ਼ਲ ਲੱਗਦਾ ਵਾ। ਤੇ ਅਸੀਂ ਬੇਨਤੀ ਕੀਤੀ ਸੀ, ਪਰ ਸਾਡਾ ਜਿਹੜਾ ਰਸਤਾ ਵਾ ਉਹ ਬਾਰਿਸ਼ ਜ਼ਿਆਦਾ ਹੋਣ ਖਰਾਬ ਨਾਲ ਜ਼ਿਆਦਾ ਹੋਣ ਨਾਲ ਨਾ ਖਰਾਬ ਹੋ ਗਿਆ ਵਾ। ਉਹ ਕੱਚਾ ਰਸਤਾ ਸੀ, ਇੱਕ ਦਿਨ ਟਰਾਲੀਆਂ ਚੱਲੀਆਂ, ਵੱਡੇ ਵੱਡੇ ਉੱਥੇ ਖੱਡੇ ਪੈ ਗਏ ਆ। ਅਸੀਂ ਉਹਦੀ ਵੇਟ ਕਰਨ ਦੇ ਆ ਕਿ ਰਸਤਾ ਜਿਹੜਾ ਵਾ ਉਹ ਥੋੜਾ ਸਹੀ ਹੋ ਜੇ। ਇੱਕ ਜੋ ਪਿੱਛੋਂ ਸਾਨੂੰ ਖਬਰਾਂ ਆਉਂਦੀਆਂ ਵਾ, ਇਹ ਬੀਬੀਐਮਬੀ ਵੱਲੋਂ ਜਿਹੜਾ ਪਾਣੀ ਆ ਪੌਂਗ ਡੈਮ ਦਾ ਉਹ ਥੋੜਾ ਜਿਹਾ ਹੋਰ ਛੱਡਣ ਲੱਗੇ ਆ।
ਹੋਰ ਛੱਡਣ ਲੱਗੇ ਆ। ਹਾਂਜੀ ਹਾਂਜੀ।
ਤੇ ਅਸੀਂ ਇਸ ਕਰਕੇ ਨਾ ਥੋੜਾ ਜਿਹਾ ਕਹਿੰਦੇ ਆ ਕਿ ਸੰਗਤ ਜਿਹੜੀ ਆ ਉਹ ਬਹੁਤ ਜ਼ਿਆਦੀ, ਸਾਡੇ ਵੀਰ ਜਿਹੜੇ ਇੱਕ ਸੱਦੇ ਦੇ ਉੱਤੇ ਸਾਡੇ ਟਰਾਲੀਆਂ, ਫੋਨ ਸਾਨੂੰ ਬਹੁਤ ਆਉਂਦੇ ਆ, ਤੇ ਪਰ ਉਹ ਅਸੀਂ ਕਹਿੰਦੇ ਕਿ ਥੋੜਾ ਜਿਹਾ ਦਿਨ, ਦੋ ਚਾਰ ਦਿਨ ਸਾਨੂੰ ਰੁਕਣਾ ਪੈਣਾ ਵਾ, ਵੇਟ ਕਰਨੀ ਪੈਣੀ ਆ, ਕਦੋਂ ਪਾਣੀ ਥੋੜਾ ਜਿਹਾ ਥੱਲੇ ਹੁੰਦਾ ਵਾ। ਤੇ ਮਤਲਬ ਉਹਦੇ ਵਾਸਤੇ ਅਸੀਂ ਕਹਿੰਦੇ ਕਿ ਥੋੜੇ ਦਿਨ ਤੁਸੀਂ ਵੇਟ ਕਰੋ ਤੇ ਅਸੀਂ ਤੁਹਾਨੂੰ ਦੁਬਾਰਾ ਵੀਡੀਓ ਪਾਵਾਂਗੇ।
ਮਤਲਬ ਤੁਸੀਂ ਸੋਸ਼ਲ ਮੀਡੀਆ ਰਾਹੀਂ ਕਿਸੇ ਨਾ ਕਿਸੇ ਚੈਨਲ ਤੇ ਵੀਡੀਓ ਪਾ ਦਈਓ ਹਨਾ,
ਕਿ ਸੋਸ਼ਲ ਮੀਡੀਆ ਤੇ, ਹਾਂ, ਚੈਨਲਾਂ ਤੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਵੀਰ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਇਹ ਵੀਡੀਓ ਦੇਵਾਂਗੇ ਕਿ ਤੁਸੀਂ ਇਹ ਵੀਡੀਓ ਪਾਓ। ਜਦੋਂ ਅਸੀਂ ਇਹਨੂੰ ਬੰਨਣਾ ਸ਼ੁਰੂ ਕਰਾਂਗੇ ਬੰਨ ਨੂੰ, ਬੰਨਣਾ ਉਦੋਂ ਮਦਦ ਦੀ ਲੋੜ ਵਾ।
ਉਦੋਂ ਮਦਦ ਦੀ ਲੋੜ ਆ ਅਸਲੀ ਹੈ ਨਾ।
ਹੁਣ ਜਿਹੜਾ ਰਸਤਾ ਖਰਾਬ ਹੋ ਗਿਆ ਵਾ, ਜਿਹੜਾ ਪਾਣੀ ਆ ਉਹ ਭਰਦਾ ਜਾਂਦਾ ਵਾ। ਹੁਣ ਜੇ ਅਸੀਂ ਲੱਗਦੇ ਵੀ ਆ ਤੇ ਉੱਥੇ ਬਹੁਤ ਸੰਗਤ ਜਿਹੜੀ ਖਰਾਬ ਹੋਣੀ ਆ, ਟਰੈਕਟਰ ਟਰਾਲੀਆਂ ਉਹਨਾਂ ਦੇ ਖੁੱਭਣੇ ਆ। ਅਸੀਂ ਇਸ ਕਰਕੇ ਸਾਰੇ ਵੀਰਾਂ ਨੂੰ ਅਪੀਲ ਕਰਦੇ ਆ ਕਿ ਅਸੀਂ ਦੁਬਾਰਾ ਤੁਹਾਨੂੰ ਵੀਡੀਓ ਪਾਵਾਂਗੇ। ਜਦੋਂ ਵੀ ਅਸੀਂ ਉਹਨੂੰ ਸ਼ੁਰੂ ਕਰਾਂਗੇ ਨਾ, ਉਦੋਂ ਅਸੀਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਚੈਨਲਾਂ ਦੇ ਉੱਤੇ, ਸੋਸ਼ਲ ਮੀਡੀਆ ਤੇ ਪਾਵਾਂਗੇ ਕਿ ਹੁਣ ਸਾਡੀ ਜਿਹੜੀ ਲੋੜ ਵਾ ਮਦਦ ਕਰਨ ਦੀ, ਸਾਨੂੰ ਸਾਨੂੰ ਜਿਹੜੀ ਲੋੜ ਵਾ ਉਹ ਵੀ ਸਾਨੂੰ ਮਿੱਟੀ ਤੇ ਬਸ ਬੰਨਣ ਬਣਾਉਣ ਦੀ ਆ। ਜਿਹੜੇ ਸਾਡੇ ਪਿੰਡ ਵਾ ਉਹ ਸੇਫ ਜਗ੍ਹਾ ਤੇ ਤੁਸੀਂ ਬੰਨ ਦੇ ਨਾਲ ਬੈਠੇ ਆ। ਸਭ ਤੋਂ ਵੱਧ ਜਿਹੜੀ ਆ ਸਾਨੂੰ ਲੋੜ ਵਾ ਬੰਨ ਬੰਨਣ ਦੀ, ਕਿਉਂਕਿ ਜੇ ਸਾਡਾ ਬੰਨ ਬੰਨਿਆ ਜਾਂਦਾ ਤਾਂ ਹੀ ਸਾਡੀਆਂ ਅਗਲੀਆਂ ਫਸਲਾਂ ਬੀਜੀਆਂ ਜਾਣੀਆਂ। ਹੁਣ ਪਿਛਲੀ ਜਿਹੜੀ ਆ ਭਰਪਾਈ ਤੇ ਚਲੋ ਸਾਡੀ ਕੋਈ ਕਰ ਨਹੀਂ ਸਕਦਾ, ਸਾਡੀ ਸਹਿਯੋਗ ਹੀ ਕਰ ਸਕਦੇ ਆ ਨਾ ਵੀਰ ਸਾਡਾ ਬੰਨ ਬੰਨਣ ਦੇ ਵਿੱਚ। ਤੇ ਬਹੁਤ ਸਾਰੇ ਵੀਰ ਕਰਨ ਵੀ ਦਏ ਆ, ਬਹੁਤ ਸਾਰੇ ਸਾਨੂੰ ਫੋਨ ਆਉਂਦੇ ਆ। ਪਹਿਲਾਂ ਵੀ ਸਾਡੇ ਵੀਰਾਂ ਨੇ ਕੋਈ ਸਾਡਾ ਨੰਬਰ ਦਿੱਤਾ ਸੀ ਤੇ ਸਾਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਆ। ਤੇ ਅਸੀਂ ਕਹਿੰਦੇ ਆ ਕਿ ਤੁਹਾਨੂੰ ਦੁਬਾਰਾ ਤੁਹਾਡੇ ਨਾਲ ਕਨੈਕਟ ਕਰਾਂਗੇ ਜਦੋਂ ਵੀ ਅਸੀਂ ਬੰਨਣਾ ਸ਼ੁਰੂ ਕਰਾਂਗੇ। ਤੇ ਸਾਡੇ ਵੀਰ ਵੱਧ ਤੋਂ ਵੱਧ, ਜਿਵੇਂ ਤੁਸੀਂ ਸਾਨੂੰ ਸਹਿਯੋਗ ਦੇ ਪਹਿਲਾਂ ਦੇਣ ਦੇ, ਅਸੀਂ ਉਵੇਂ ਹੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਅਸੀਂ ਉਹਨੂੰ ਬੰਨ ਨੂੰ ਬਣਾ ਛੱਡ ਬਣਾਈਏ ਤੇ ਉਹਨੂੰ ਹੋਰ ਵੀ ਮਜ਼ਬੂਤ ਕਰੀਏ ਕਿ ਜਿਹੜਾ ਸਾਡੇ ਅੱਗੇ ਵੀ ਜਿਹੜਾ ਹੜ੍ਹ ਆਉਂਦੇ ਹਰ ਸਾਲ, ਉਹ ਤੋਂ ਜਿਹੜਾ ਵਾ ਸਾਡਾ ਛੁਟਕਾਰਾ ਪਵੇ, ਕਿ ਬੰਨ ਵੱਡਾ ਮਜ਼ਬੂਤ ਹੋ ਜੇ।
ਇਸ ਵੇਲੇ ਅਹ, ਵੀ- ਅਹ ਵੀਰੋ, ਇਹਨਾਂ ਨੂੰ ਜਿੱਦਾਂ ਮਤਲਬ ਜਿਹੜੀ ਮੇਨ ਸਮੱਸਿਆ ਆ ਉਹ ਮਿੱਟੀ ਦੀ ਆ, ਤੇ ਉਹ ਕਹਿੰਦੇ ਹਜੇ ਰੁਕ ਜਾਓ, ਤੇ ਵੀਰ ਜੀ ਆਪਣਾ ਨੰਬਰ ਵੀ ਦੱਸ ਦਿੰਦੇ ਆ।
ਨੰਬਰ।
ਵੀਰ ਜੀ।
ਅਹ ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਚੁਰੰਜਾ ਅਠਾਈ ਨੌ ਸਤਾਨਵੇਂ। ਜਿਹੜੀ ਬੰਨ ਵਾਲੀ ਕਮੇਟੀ ਆ ਉਹਦਾ ਮੈਂ ਮੇਨ ਪ੍ਰਧਾਨ ਵੀ ਆ ਜੀ, ਤੇ ਸਾਡੇ ਸਰਪੰਚ ਸਾਹਿਬ ਦਾ ਨੰਬਰ ਵੀ ਤੁਸੀਂ ਲਿਖ ਲਿਓ, ਸਰਪੰਚ ਸਰਦਾਰ ਸਮਿੰਦਰ ਸਿੰਘ ਆ, ਅਠਾਨਵੇਂ ਸੱਤ ਬਾਈ ਚੁਤਾਲੀ ਚਾਰ ਤਰੇਹਠ।
ਹਾਂਜੀ, ਬੋਲ ਬੋਲ ਦਿਓ ਜੀ।
ਵੀਰ ਜੀ ਸਾਡੇ ਨਾਲ ਕਨੈਕਟ ਕਰ ਸਕਦਾ ਵਾ ਕੋਈ ਵੀ ਫੋਨ ਕਰਕੇ, ਕਦੋਂ ਆਉਣਾ, ਕਿੱਥੇ ਆਉਣਾ ਵਾ। ਅਸੀਂ ਉਹਨਾਂ ਦਾ ਆਪਣੇ ਇੱਕ ਅ, ਪਿੰਡ ਵਾਲਾ ਸਾਡਾ ਗਰੁੱਪ ਵੀ ਚੱਲਦਾ, ਉਹਦੇ ਵਿੱਚ ਅਸੀਂ ਨੰਬਰ ਵੀ ਐਡ ਕਰਨ ਦੇ ਆ, ਉਹਦਾ ਸਕੈਨਰ ਵੀ ਅਸੀਂ ਪਾ ਰਹੇ ਆ ਕਿ ਗਰੁੱਪ ਦੇ ਵਿੱਚ ਐਡ ਹੋ ਜਾਣਗੇ ਵੀਰ ਜਿੰਨੇ ਵੀ ਸਾਡੀ ਮਦਦ ਕਰਨੀ ਆ, ਤੇ ਉਹ ਨਾਲ ਸਾਡੇ ਕਨੈਕਟ 'ਚ ਰਹਿਣਗੇ। ਤੇ ਇਸ ਕਰਕੇ ਅਸੀਂ ਵੀਰ ਬੇਨਤੀ ਜਿਹੜੀ ਆ ਉਹ ਤੁਹਾਨੂੰ ਪਹਿਲਾਂ ਕਰ ਦਿੱਤੀ ਆ, ਬਾਕੀ ਵੀਰ ਜੀ ਹੁਣੀ ਤੁਹਾਨੂੰ।
ਭਾਜੀ, ਇਹ ਏਰੀਆ ਕਿੰਨਾ ਕੁ ਜਿੱਦਾਂ ਮਤਲਬ ਮਾਰ ਹੇਠ ਆ ਗਿਆ ਹੈ?
ਵੇਖੋ ਜੀ, ਇਸ ਬੰਨ ਦੇ ਨਾਲ ਤੀਹ ਪੈਂਤੀ ਪਿੰਡ ਜਿਹੜੇ ਆ ਉਹ ਮਾਰ ਹੇਠ ਆਈ ਜਾਂਦੇ ਆ, ਤੇ ਪ- ਅਹ ਮਤਲਬ ਪੰਜਾਹ ਤੋਂ ਸੱਠ ਹਜ਼ਾਰ ਜਿਹੜੀ ਆ ਏਕੜ ਜ਼ਮੀਨ ਆ, ਜਿਹੜਾ ਝੋਨਾ ਵਾ ਉਹ ਖਰਾਬ ਹੋ ਜਾਣਾ ਵਾ। ਕੁਛ ਦੇ ਏਰੀਏ 'ਚ ਪਾਣੀ ਭਰ ਗਿਆ, ਕੁਛ ਭਰਦਾ ਜਾਂਦਾ ਵਾ। ਜਦੋਂ ਵੀ ਇਹ ਪਾਣੀ ਗਾਂਹ ਦੀ ਗਾਂਹ ਜਿਹੜੀ ਬਾਬੇ ਨਾਨਕ ਵਾਲੀ ਵੇਈ ਆਉਂਦੀ ਉਹਦੇ ਵਿੱਚ ਪੈਂਦਾ, ਸੁਲਤਾਨਪੁਰ ਤੱਕ ਵਾਪਸੀ ਤੁਸੀਂ ਸ਼ਾਇਦ ਵੇਖਿਆ ਹੀ ਹੋਣਾ ਵਾ ਕਿ ਉਹ ਪਾਣੀ ਓਵਰਫਲੋ ਹੋਣ ਦਿਆ ਵਾ। ਉਹ ਤੋਂ ਬਾਅਦ ਇਹ ਜਾ ਕੇ ਪਿੰਡਾਂ ਦੇ ਫਸਲਾਂ ਨੂੰ ਨੱਪ ਖਰਾਬ ਕਰਦਾ ਕਰਦਾ ਸਤਲੁਜ ਦੇ ਵਿੱਚ ਪੈਣਾ ਵਾ। ਇਹ ਸਤਲੁਜ ਦੇ ਵਿੱਚ ਪੈ ਕੇ ਫਿਰ ਵਾਪਸ ਲੰਘਣਾ ਇਹ ਹਰੀਕਿਆਂ ਦੇ ਹੈਡ ਵੱਲ ਦੀ ਆ। ਪਰ ਇਹ ਆ ਕਿ ਇਹਨੇ ਜਿਹੜਾ ਪੈਂਤੀ ਹਜ਼ਾਰ ਏਕੜ, ਪੰਜਾਹ ਸੱਠ ਹਜ਼ਾਰ ਏਕੜ ਜਿਹੜੀ ਝੋਨੇ ਦੀ ਫਸਲ ਖਰਾਬ ਕਰਕੇ ਜਾਣਾ, ਤੀਹ ਪੈਂਤੀ ਪਿੰਡਾਂ ਦੀ ਜ਼ਮੀਨ। ਹਾਂਜੀ।
ਹਾਂਜੀ ਅਹ ਵੀਰ ਜੀ, ਵੀਰ ਜੀ ਦੇ ਨਾ ਮਿੱਟੀ ਤੋਂ ਮਨਾ ਕਰਨ ਦਾ ਕਾਰਨ ਪਤਾ ਕੀ ਆ? ਉਹ ਮੈਂ ਤੁਹਾਨੂੰ ਦੱਸਦਾ ਵੀ ਵੀਰ ਕਹਿੰਦੇ ਹਜੇ ਰੁਕ ਜਾਓ, ਉਹਦਾ ਕਾਰਨ ਤੁਹਾਨੂੰ ਦਿਖਾਲਦਾ, ਆਜੋ ਦੇਖ ਲਓ। ਕਿਉਂਕਿ ਜਦੋਂ ਵੀ ਵੀਰ ਆਪਣੇ ਟਰਾਲੀਆਂ ਲੈ ਕੇ ਆਉਂਦੇ ਆ ਨਾ, ਟਰਾਲੀਆਂ ਲਿਆ ਕੇ, ਕਿਉਂਕਿ ਹਜੇ ਬੰਨ ਨੂੰ ਬੰਨਣ ਦਾ ਉਹਨਾਂ ਨੇ ਜਿੱਦਾਂ ਸ਼ੁਰੂ ਨਹੀਂ ਕੀਤਾ, ਕਿਉਂਕਿ ਉੱਥੇ ਖਰਾਬੀ ਆ ਗਈ ਆ, ਫੇਰ ਇਦਾਂ ਦੇਖ ਲਓ ਲਾ ਕੇ ਮਿੱਟੀ ਚਲ ਜਾਂਦੇ ਆ। ਇਹਦਾ ਕੋਈ ਫਾਇਦਾ ਨਹੀਂ, ਇਹਨਾਂ ਨੂੰ ਮਿਹਨਤ ਦੁਬਾਰਾ ਅਹ, ਦੁੱਗਣੀ ਤਿੱਗਣੀ ਕਰਨੀ ਪੈਣੀ ਆ, ਉਹ ਦਿਖਾਲ ਦਿਓ ਜੀ। ਇਦਾਂ ਮਿੱਟੀ ਲਾ ਕੇ ਜਾਣ ਦਾ ਕੋਈ ਨਹੀਂ ਫਾਇਦਾ। ਵੀਰ ਹੁਣੀ ਵੀਡੀਓ ਪਾਉਣਗੇ ਤੇ ਉਦੋਂ ਤੁਸੀਂ ਟਰਾਲੀਆਂ ਵਿੱਚ ਮਿੱਟੀ ਲੈ ਕੇ ਆਓ, ਜਿੱਥੇ ਇਹ ਕਹਿਣਗੇ ਤੇ ਉੱਥੇ ਮਿੱਟੀ ਅਹ, ਜਿੱਦਾਂ ਪਹੁੰਚਾ ਦਈਓ।